ਇੱਕ ਭਾਈ ਗੱ- ਚੁਟਕਲਾ ਆ ਹਾਸੇ ਵਾਸਤੇ ਵੀ ਅੱਜ ਕੱਲ੍ਹ ਜਿਹੜਾ ਜ਼ਮਾਨਾ ਹੈ ਨਾ, ਉਹ ਤਾਂ ਚਲੋ ਦੁਨੀਆ ਹਰ ਰੰਗਾਂ ਦੀ ਹੁੰਦੀ ਹੈ ਹਨਾ। ਤੇ ਕਈ ਵਾਰੀ ਬੰਦਾ ਆਂਹਦਾ ਯਾਰ ਮੈਂ ਪਾਪ ਨਹੀਂ ਕਰਦਾ, ਮੈਂ ਕੋਈ ਗਲਤ ਕੰਮ ਨਹੀਂ ਕਰਦਾ, ਤੇ ਪਰ ਉਹਦੇ ਪਿੱਛੇ ਵੇਖਣ ਵਾਲੀ ਗੱਲ ਇਹ ਹੁੰਦੀ ਹੈ ਵੀ ਕਿਉਂ ਨਹੀਂ ਕਰਦਾ। ਯਾਨੀ ਮੰਨ ਲਓ ਕਿ ਬੰਦਾ ਕਿਉਂ ਨਹੀਂ ਕਰਦਾ ਗਲਤ ਕੰਮ ਕੋਈ ਵੀ, ਉਹ ਕਹਿੰਦਾ ਵੀ ਜਾਂ ਤਾਂ ਉਹਨੂੰ ਛਿੱਤਰ ਦਾ ਡਰ ਹੁੰਦਾ ਅੱਗੋਂ ਡੰਡੇ ਵਾਲੇ ਦਾ ਤਾਂ ਨਹੀਂ ਕਰਦਾ, ਪੁਲਿਸ ਦਾ ਡਰ ਹੁੰਦਾ, ਪਰਚੇ ਦਾ ਡਰ ਹੁੰਦਾ ਤਾਂ ਨਹੀਂ ਕਰਦਾ। ਤੇ ਜੇ ਉਹਨੂੰ ਕੋਈ ਡਰ ਨਾ ਹੋਵੇ ਵੀ ਮੈਨੂੰ ਕੋਈ ਕੁਝ ਨਹੀਂ ਕਰ ਸਕਦਾ, ਨਾ ਮੇਰੇ ਤੇ ਪਰਚਾ ਹੋਵੇ, ਤੇ ਫੇਰ ਵੇਖੋ ਵੀ ਉਹ ਕਰਦਾ ਕਿ ਨਹੀਂ। ਅਸਲ ਤਾਂ ਫੇਰ ਸੱਚ ਸਾਹਮਣੇ ਆਉਣਾ ਹੈ, ਹੈਨਾ। ਤੇ ਜੇ ਉਵੇਂ ਡਰਦਾ ਨਹੀਂ ਕਰਦਾ ਤਾਂ ਫਿਰ ਤਾਂ ਅਗਲੇ ਨੂੰ ਪਤਾ ਹੈ ਵੀ ਡੰਡਾ ਹੈ ਮੂਹਰੇ ਤਾਂ ਨਹੀਂ ਕਰਦਾ। ਤਾਂ ਕਰਕੇ ਜੇ ਕੋਈ ਬੰਦਾ ਆਂਹਦਾ ਨਾ ਵੀ ਮੈਂ ਵੀ ਮੈਂ ਆਖਾਂ ਵੀ ਮੈਂ ਕੋਈ ਗਲਤ ਕੰਮ ਨਹੀਂ ਕਰਦਾ, ਤਾਂ ਪਤਾ ਲੱਗਦਾ ਵੀ ਜੇ ਮੈਨੂੰ ਡਰ ਵੀ ਨਾ ਹੋਵੇ ਤਾਂ ਫਿਰ ਵੀ ਮੈਂ ਸਹੀ ਚੱਲਾਂ। ਤਾਂ ਇੱਕ ਡਰਾਈਵਰ ਰੇਲ ਗੱਡੀ ਚਲਾਉਂਦਾ ਸੀਗਾ, ਹੈ ਚੁਟਕਲਾ ਹੀ ਹਾਸੇ ਵਾਲਾ। ਤੇ ਇਹ ਰੇਲ ਗੱਡੀ ਚਲਾਉਂਦਾ ਸੀ ਤੇ ਉਹ ਨਾ ਉਹਦੇ ਕੋਲੇ ਕੋਈ ਐਸਾ ਮੰਤਰ, ਐਸੀ ਕਲਾਕਾਰੀ ਸੀਗੀ ਵੀ ਚੱਲਦੀ ਗੱਡੀ ਨੂੰ ਨਾ ਲਾਈਨ ਤੋਂ ਥੱਲੇ ਲਾਹ ਦਿੰਦਾ ਸੀ ਤੇ ਥੱਲੇ ਹੀ ਚਲਾ ਦਿੰਦਾ ਸੀ। ਥੋੜੀ ਦੂਰ ਬਾਅਦ ਫੇਰ ਉਹ ਉੱਤੇ ਚੜਾ ਲੈਂਦਾ ਸੀਗਾ ਲਾਈਨ ਦੇ, ਯਾਨੀ ਕਲਾਕਾਰੀ ਐਸੀ ਸੀਗੀ ਕੋਈ ਉਹਦੇ ਕੋਲੇ। ਉਹ ਕਹਿੰਦਾ ਵੀ ਇਹ ਗੱਡੀ ਲਾਹੁਣੀ, ਥੱਲੇ ਚਲਾਉਣੀ, ਵਾਪਸ ਲਾਈਨ ਤੇ ਲਿਆਉਣੀ ਆਪਣੇ ਵਾਸਤੇ ਚੁਟਕੀਆਂ ਦਾ ਖੇਲ ਹੈ। ਲੇਕਿਨ ਜੇ ਕਿਸੇ ਨੇ ਇਹ ਕਾਰਨਾਮਾ ਵੇਖਣਾ ਹੈ ਨਾ, ਉਸ ਟਾਈਮ ਤੇ ਗੱਡੀ 'ਚ ਸਵਾਰੀ ਨਹੀਂ ਹੋਣੀ ਚਾਹੀਦੀ। ਇਹ ਹੈ ਕੰਮ ਰਿਸਕ ਵਾਲਾ, ਗੱਡੀ ਪਲਟ ਵੀ ਸਕਦੀ ਹੈ, ਐਵੇਂ ਸਵਾਰੀਆਂ ਦਾ ਨੁਕਸਾਨ ਹੋ ਜੇ। ਉਹ ਕਹਿੰਦੇ ਵੀ ਠੀਕ ਹੈ। ਇੱਕ ਦਿਨ ਭਾਈ ਗੱਡੀ ਖਚਾ ਖੱਚ ਭਰੀ ਵੀ ਸੀਗੀ ਤੇ ਉਹ ਡਰਾਈਵਰ ਚਲਾਈ ਜਾਂਦਾ ਸੀ। ਉਧਰੋਂ ਸਮਝ ਲੈ ਮੁਕਤਸਰ ਵਾਲਾ ਮੇਲਾ ਹੁੰਦਾ, ਜਿਵੇਂ ਗੱਡੀ ਭਰੀ ਹੁੰਦੀ ਹੈ ਜੇ ਟਾਈਮ 'ਚ, ਤੇ ਉਹ ਲੋਕਾਂ ਨੇ ਵੇਖਿਆ ਵੀ ਗੱਡੀ ਇੱਕਦਮ ਲਾਈਨ ਤੋਂ ਥੱਲੇ ਲਹਿ ਗਈ। ਹੁਣ ਕਦੇ ਐਂ ਵੱਜੇ, ਕਦੇ ਐਂ ਵੱਜੇ, ਚੀਕ ਚਿਹਾੜਾ ਮੱਚ ਗਿਆ। ਹੁਣ ਗੱਡੀ ਦਾ ਲਾਈਨ ਦੇ ਉੱਤੇ ਤਾਂ ਬੈਲੈਂਸ ਹੈ, ਨਹੀਂ ਤਾਂ ਗੱਡੀ ਤੇ ਪਲਟਾ ਸ਼ਲਟਾ ਖਾਂਦੀ, ਐਂ ਵੱਜਦੀ ਐਂ ਵੱਜਦੀ, ਲੋਕ ਚੀਕ ਚਿਹਾੜਾ ਮੱਚ ਗਿਆ, ਮਰ ਗਏ ਓਏ, ਮਰ ਗਏ ਓਏ, ਇੱਕ ਦੂਜੇ ਦੇ ਉੱਤੇ ਡਿੱਗਣ। ਤੇ ਗੱਡੀ ਥੋੜੀ ਦੂਰ ਤਾਂ ਐਂ ਥੱਲੇ ਖੇਤ ਜਿਹੇ ਬੰਨੀ ਨੂੰ ਗਈ, ਸਰੋਂ ਜੀ ਬੰਨੀ ਨੂੰ, ਕਦੇ ਐਂ ਐਂ ਸੱਪ ਵਾਂਗੂ ਐਂ ਮੁੜ ਜੇ, ਐਂ ਮੁੜ ਜੇ, ਤੇ ਫੇਰ ਹੌਲੀ ਹੌਲੀ ਫੇਰ ਵਾਪਸ ਆ ਗਈ ਲਾਈਨ ਤੇ। ਉਹ ਨੇ ਯਾਰ ਗੱਡੀ ਦਾ ਕੋਈ ਨੁਕਸਾਨ ਨਹੀਂ ਹੋਇਆਗਾ, ਕੋਈ ਵੀ ਨਹੀਂ ਮਰਿਆਗਾ, ਲਾਈਨ ਤੇ ਗੱਡੀ ਵਾਪਸ ਆ ਗਈ ਇੰਨੀ ਦੂਰ ਜਾ ਕੇ, ਤੇ ਕਮਾਲ ਹੈ, ਆਪਾਂ ਤਾਂ ਬਚ ਗਏ। ਮੈਂ ਤਾਂ ਲੋਕਾਂ ਨੇ ਵੀ ਹੁਣ ਤਾਂ ਮਰੇ, ਹੁਣ ਮਰੇ, ਬਚ ਗਿਆ ਨਾ, ਕੋਈ ਨੁਕਸਾਨ ਨਹੀਂ ਹੋਇਆ। ਕਹਿੰਦੇ ਹਾਂ ਨੁਕਸਾਨ ਤਾਂ ਨਹੀਂ ਹੋਇਆ, ਪਰ ਇਹ ਬੰਦਾ ਗੱਡੀ ਲਾਹ ਲੈਂਦਾ, ਇਹਦੇ ਕੋਲੇ ਕੋਈ ਮੰਤਰ ਹੀ ਹੈ ਇਹੋ ਜਿਹਾ। ਤੇ ਪਰ ਇਹਨੂੰ ਪੁੱਛੋ ਵੀ ਅੱਜ ਕਿਉਂ ਗੱਡੀ ਲਾਹੀ, ਇੰਨੀ ਸਵਾਰੀ ਸੀ, ਜੇ ਮਰ ਜਾਂਦੇ ਲੋਕ ਫੇਰ। ਉਹ ਵੀ ਅਗਲੇ ਸਟੇਸ਼ਨ ਤੇ ਜਦੋਂ ਗੱਡੀ ਰੁਕੀ ਨਾ, ਉਹਨੂੰ ਕਹਿੰਦੇ ਵੀ ਥੱਲੇ ਉੱਤਰ, ਡਰਾਈਵਰ ਨੂੰ ਕਹਿੰਦੇ। ਉਹ ਆਂਹਦਾ ਵੀ ਦੱਸੋ ਕੀ ਗੱਲ ਹੈ? ਉਹ ਆਂਹਦੇ ਵੀ ਸਾਨੂੰ ਪਤਾ ਤੂੰ ਗੱਡੀ ਲਾਹ ਲੈਨਾ, ਪਰ ਤੂੰ ਅੱਜ ਗੱਡੀ ਕਿਉਂ ਲਾਹੀ? ਇੰਨੀ ਸਵਾਰੀ ਸੀ ਮਗਰ, ਹਜ਼ਾਰਾਂ ਬੰਦੇ, ਜੇ ਮਰ ਜਾਂਦੇ ਸੌ ਨੁਕਸਾਨ ਹੋ ਸਕਦਾ ਸੀ। ਉਹ ਕਹਿੰਦਾ ਵੀ ਗੱਲ ਸੁਣੋ ਮੇਰੀ, ਮੇਰਾ ਇਹ 'ਚ ਕੋਈ ਕਸੂਰ ਨਹੀਂਗਾ। ਉਹ ਕਹਿੰਦੇ ਹੋਰ? ਉਹ ਆਂਹਦਾ ਵੀ ਲਾਈਨ ਤੇ ਖੜਾ ਸੀ ਬੰਦਾ, ਜਦੋਂ ਮੈਂ ਹੌਰਨ ਮਾਰਿਆ ਉਹ ਪਾਸੇ ਨਹੀਂ ਹੋਇਆ। ਉਹ ਆਂਹਦੇ ਯਾਰ ਨਹੀਂ ਪਾਸੇ ਹੋਇਆ ਤੇ ਤੂੰ ਰਗੜ ਦਿੰਦਾ, ਇੱਕ ਬੰਦੇ ਦਾ ਕੀ ਹੈ, ਨਾਲੇ ਤੇਰੇ ਤੇ ਕੋਈ ਪਰਚਾ ਨਹੀਂ ਹੁੰਦਾ, ਕੋਈ ਤੈਨੂੰ ਪੁਲਿਸ ਨਹੀਂ ਕੁਛ ਆਂਹਦੀ, ਕੋਈ ਡਰ ਨਹੀਂ ਸੀ, ਕਿਉਂਕਿ ਲਾਈਨ ਤੇ ਬੰਦਾ ਗੱਡੀ ਦੇ ਉੱਤੇ ਆ ਗਿਆ ਤਾਂ ਕਸੂਰ ਉਹਦਾ, ਤੈਨੂੰ ਕੋਈ ਨਹੀਂ ਕੁਛ ਆਂਹਦਾ ਸੀ। ਉਹ ਆਂਹਦਾ ਰਗੜ ਤਾਂ ਦਿੰਦਾ, ਮੈਂ ਪਛਾਣ ਨੂੰ ਨਹੀਂ ਨਾ ਗੱਡੀ ਮੁੜਦੀ। ਉਹ ਆਂਹਦਾ ਪਛਾਣ ਨੂੰ ਨਹੀਂ ਮੁੜਦੀ, ਕੀ ਮਤਲਬ? ਉਹ ਆਂਹਦਾ ਮੇਰੀ ਗੱਲ ਧਿਆਨ ਨਾਲ ਸੁਣੋ ਵੀ ਹੋਇਆ ਕੀ। ਉਹ ਆਂਹਦਾ ਦੱਸ। ਆਂਹਦਾ ਵੀ ਜਦੋਂ ਗੱਡੀ ਆਈ ਨਾ ਨੇੜੇ, ਮੈਂ ਰੇਸ ਰੂਸ ਦੇ ਲਈ ਵੀ ਰਗੜ ਹੀ ਦੇਣਾ, ਉਹ ਭੱਜ ਕੇ ਸਰੋਂ ਨੇ ਖੇਤਬੰਨੀ ਨੂੰ ਵੜ ਗਿਆ ਤੇ ਮਗਰੇ ਗੱਡੀ ਲਾ ਦੀ। ਮੈਂ ਕਿਹਾ ਅੱਜ ਮੌਕਾ ਵੈ, ਅੱਜ ਕੋਈ ਮੇਰੇ ਤੇ ਪਰਚਾ ਤਾਂ ਹੁੰਦਾ ਨਹੀਂ, ਛੱਡਣਾ ਨਹੀਂ ਇਹਨੂੰ। ਉਹ ਨਾਲ ਐ ਮੁੜ ਕਦੇ ਐ ਮੁੜ, ਮਗਰੇ ਗੱਡੀ ਮੁੜਦਾ ਮੁੜਦਾ ਅਖੀਰ ਪਛਾਣ ਨੂੰ ਮੁੜ ਗਿਆ ਨਾ। ਹੁਣ ਪਛਾਣ ਨੂੰ ਗੱਡੀ ਆ ਨਾ, ਮੈਂ ਕਿਵੇਂ ਮੋੜਾਂ? ਪਛਾਣ ਨੂੰ ਥੋੜ੍ਹਾ ਗੱਡੀ ਮੁੜਦੀ ਆ ਨਾ। ਹਾਰ ਕੇ ਮੈਂ ਵਾਪਸ ਲੈ ਆਇਆ ਭਾਈ।